ਅੜੀ ਕਿਉਂ ਕਰ ਰਹੇ ਹੈ ਇਹ ਭਾਜਪੀ ਤੇ ਅਰਸ਼ਸ ਵਾਲੇ ਗੱਲ ਇਹ ਹੈ ਕਿ ਇਹ ਪਾਰਟੀ ਹੈਗੀ ਹੈ ਦੁਕਾਨਦਾਰਾਂ ਦੀ ਜਮਾ ਖੋਰਾਣ ਦੀ ਤੇ ਬਲੈਕੀਆਂ ਦੀ ਤੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਦੇ ਬਾਰੇ ਇਲਮ ਹੈ ਨਹੀਂਗਾ ਜਿਆਦਾ ਕਾਸ਼ਤ ਜਿਹੜੀ ਸੀ ਦੁਨੀਆ ਦੀ ਉਹ ਰੂਸ ਤੇ ਯੂਕਰੇਨ ਦਾ ਜਿਹੜਾ ਲੜਕਾ ਹੈ ਉਹਨੂੰ ਕਹਿੰਦੇ ਹੈ ਸਟੈਪ ਉੱਥੇ ਕਣਕ ਦੀ ਪੈਦਾਵਾਰ ਹੁੰਦੀ ਹੈ, ਦਾਣਾਂ ਦੀ ਸਾਰਾ ਕੁਝ ਹੈ। ਪਰ ਉਹ ਤਾਂ 2 ਸਾਲ ਤੋਂ ਜੰਗ ਲੱਗਿਆ ਹੋਇਆ ਉੱਥੇ ਤਾਂ ਕੋਈ ਪੈਦਾਵਾਰ ਹੀ ਨਹੀਂ ਹੋਈ। ਫੇਰ ਜੇ ਇੱਥੇ ਪੈਦਾਵਾਰ ਨਾ ਹੋਈ ਤਾਂ ਫੇਰ ਤਾਂ ਕਹਾੜ ਪੈ ਜੂਗਾ ਸਾਰੀ ਦੁਨੀਆ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ। ਇਹਨਾਂ ਨੂੰ ਤਾਂ ਤੁਸੀਂ ਜਾ ਕੇ ਪੁੱਛ ਲਓ ਕਿ ਕਣਕ ਕਿੱਥੇ ਉੱਗਦੀ ਹੈ, ਇਹਨਾਂ ਨੂੰ ਨਹੀਂ ਪਤਾ ਬੂਟੇ ਤੇ ਉਗਦੀ ਹੈ ਕਿ ਦਰਖਤ ਤੇ ਲੱਗਦੀ ਹੈ। ਇਹੋ ਜਿਹੇ ਬੰਦੇ ਹੈਗੇ ਆ ਜਿਹੜੇ ਅੱਜ ਇਹਨਾਂ ਦੇ ਨਾਲ ਮੀਟਿੰਗ ਕਰ ਰਹੇ ਆ ਇਹ ਤਾਂ ਪੰਜਾਬ ਸਰਕਾਰ ਨੂੰ ਹਰਿਆਣੇ ਦੇ ਜਿਹੜਾ ਹੋਮ ਮਿਨਿਸਟਰ ਹੈ ਵਿਜ ਜਿਹੜਾ ਸਾਰਾ ਕੁਝ ਕਰਾ ਰਿਹਾ ਤੇ ਸੈਂਟਰ ਦਾ ਇਹ ਤਾਂ ਕਤਲ ਦਾ ਕੇਸ ਦਰਜ ਕਰਨਾ ਪਊਗਾ ਇਹ ਸਤਿ ਸ਼੍ਰੀ ਅਕਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ ਕਿਸਾਨ ਅੰਦੋਲਨ ਜਾਰੀ ਹੈ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਡਟੇ ਹੋਏ ਨੇ ਪਹਿਲਾਂ ਅੰਦੋਲਨ ਦੀ ਸ਼ੁਰੂਆਤ ਹੋਈ ਤਾਂ ਇਹ ਦਿੱਲੀ ਵੱਲ ਕੂਚ ਕਰਨ ਲੱਗੇ ਤਾਂ ਹਰਿਆਣਾ ਸਰਕਾਰ ਨੇ ਰੋਕਾਂ ਲਾਈਆਂ ਕੁਝ ਕਿਸਾਨ ਜਥੇਬੰਦੀਆਂ ਨੂੰ ਉੱਥੇ ਹੀ ਰੋਕ ਲਿਆ ਗਿਆ ਬਾਕੀ ਕਿਸਾਨ ਜਥੇਬੰਦੀਆਂ ਸਮਰਥਨ ਦੇ ਵਿੱਚ ਆ ਗਈਆਂ ਨੇ ਤੇ ਉਹਨਾਂ ਨੇ ਵੀ ਵੱਖ-ਵੱਖ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਹੁਣ ਸਿਮਰਨਜੀਤ ਸਿੰਘ ਮਾਨ ਜੋ ਮੈਂਬਰ ਲੋਕ ਸਭਾ ਨੇ ਉਹ ਵੀ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਡਟਦੇ ਹੋਏ ਨਜ਼ਰ ਆ ਰਹੇ ਨੇ। ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ ਸੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿ ਉਹ ਇਹਨਾਂ ਦਾ ਸਾਥ ਦੇਣ, ਯਾਨੀ ਕਿ ਕਿਸਾਨਾਂ ਦਾ ਸਾਥ ਦੇਣ। ਤੇ ਨਾਲ ਹੀ ਉਹਨਾਂ ਨੇ ਭਾਜਪਾ ਦੇ ਉੱਤੇ ਨਿਸ਼ਾਨੇ ਸਾਧਦੇ ਨੇ। ਉਹ ਕਹਿੰਦੇ ਨੇ ਕਿ ਇਹਨਾਂ ਨੂੰ ਕੀ ਪਤਾ ਕਿ ਕਣਕ ਕਿਸ ਤਰ੍ਹਾਂ ਉਗਦੀ ਹੈ? ਇਹ ਤਾਂ ਦੁਕਾਨਦਾਰਾਂ ਦੀ ਪਾਰਟੀ ਹੈ। ਸਿੱਧਾ ਨਿਸ਼ਾਨਾ ਉਹਨਾਂ ਨੇ ਭਾਜਪਾ ਦੇ ਉੱਤੇ ਸਾਧ ਦਿੱਤਾ ਹੈ। ਅੱਜ ਇੱਕ ਤਾਂ ਜਿਹੜਾ ਜ਼ਿਮੀਂਦਾਰਾਂ ਦਾ ਇਹ ਮੋਰਚਾ ਉਤੇ ਪਰੇ ਸਾਰੀ ਪਾਰਟੀ ਨੇ ਕਿਹਾ ਹੈ ਕਿ ਸਾਰੀਆਂ ਜਥੇਬੰਦੀਆਂ ਨੂੰ ਸਪੋਰਟ ਕਰਨਾ ਚਾਹੀਦਾ ਹੈ ਕਿਉਂਕਿ ਕਰਕੇ ਇਹ ਪੋਲਿਟਿਕਲ ਤਹੈ ਨਹੀਂਗੇ ਤੇ ਜੇ ਅਸੀਂ ਸਪੋਰਟ ਨਹੀਂ ਕਰਦੇ ਫਿਰ ਆਪਾਂ ਸਿਆਸਤ ਤੋਂ ਤੇ ਭਾਈਚਾਰੇ ਤੋਂ ਵਾਂਝੇ ਦੇ ਜਾਾਂਗੇ ਤੇ ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਵੋ ਤੇ ਕਈ ਸਵਾਲ ਉੱਠਦੇ ਐ ਕਿ ਜੇ ਇਹਨਾਂ ਦੀਆਂ ਸ਼ਰਤਾਂ ਮੰਨੀਆਂ ਗਿਆ ਜਿਵੇਂ ਐਮਐਸਪੀ ਨੂੰ ਕਾਨੂੰਨੀ ਜਮਾ ਪੈਨਾਓ ਤੇ ਇਹਨਾਂ ਦੇ ਕਰਜ਼ੇ ਮਾਫ਼ ਕਰੋ ਫਿਰ ਸੁਆਮੀਨਾਥ ਰਿਪੋਰਟ ਨੂੰ ਲਾਗੂ ਕਰੋ ਇਹ ਸਾਰੇ ਕਹਿੰਦੇ ਐ ਕਿ ਹੁਣ ਪਾਰਲੀਮੈਂਟ ਨੇ ਤਾਂ ਬੈਠਣਾ ਨਹੀਂ ਐ ਤੇ ਕਿਵੇਂ ਹੋਊਗਾ ਪਰ ਪਾਰਲੀਮੈਂਟ ਭੰਗ ਤਾਂ ਕੀਤੀ ਨਹੀਂ ਉਹ ਤਾਂ ਫੇਰ ਸਰਜੀਤ ਕੀਤੀ ਜਾਂਦੀ ਐ ਪ੍ਰੈਜ਼ੀਡੈਂਟ ਦੇ ਆਰਡਰ ਦੇ ਨਾਲ ਤੇ ਪਾਰਲੀਮੈਂਟ ਜਦੋਂ ਭੰਗ ਹੋ ਜੇ ਫੇਰ ਨਹੀਂ ਬੁਲਾਇਆ ਬਲਾਸਰ ਦੇ ਜਿੱਨਾਂ ਚ ਨਵੀਂ ਪਾਰਲੀਮੈਂਟ ਨਹੀਂ ਉੱਥੇ ਬੈਠੂਗੀ ਸੋ ਉਹ ਪਾਰਲੀਮੈਂਟ ਹੈਗੀ ਐ ਤੇ ਉਸ ਨੂੰ ਆਪਾਂ ਬੁਲਾ ਸਕਦੇ ਆ ਇਹ ਕੋਈ ਬਹਾਨਾ ਨਹੀਂ ਹੈਗਾ ਕਿ ਇਹ ਪਾਰਲੀਮੈਂਟ ਹੁਣ ਇਹ ਅਜਰਨ ਕੀਤੀ ਗਈ ਹੈ ਜਾਂ ਇਹ ਇਹਦਾ ਖਾਤਮਾ ਨਹੀਂ ਹੋਇਆ ਭੰਗ ਨਹੀਂ ਹੋਈ ਹੈ ਤੇ ਦੂਸਰੀ ਗੱਲ ਹੈ ਕਿ ਜਿਹੜਾ ਪੰਜਾਬ ਤੇ ਹਰਿਆਣਾ ਦਾ ਕਿਸਾਨ ਹੈ ਇਹ ਸਾਰੇ ਦੇਸ਼ ਨੂੰ ਦਾਣਾ ਫੱਕਾ ਦਿੰਦਾ ਹੈ ਤੇ ਜਿਆਦਾ ਕਾਸ਼ ਤੇ ਜਿਹੜੀ ਸੀ ਦੁਨੀਆ ਦੀ ਉਹ ਰੂਸ ਤੇ ਯੂਕਰੇਨ ਦਾ ਜਿਹੜਾ ਲੜਖਾ ਹੈ ਉਹਨੂੰ ਕਹਿੰਦੇ ਆ ਸਟੈਪਸ ਉੱਥੇ ਕਣਕ ਦੀ ਪੈਦਾਵਾਰ ਹੁੰਦੀ ਹੈ ਦਾਣਾਂ ਦੀ ਸਾਰਾ ਕੁਝ ਹੈ ਪਰ ਉਹ ਤਾਂ 2 ਸਾਲ ਤੋਂ ਜੰਗ ਲੱਗਿਆ ਹੋਇਆ ਉੱਥੇ ਤਾਂ ਕੋਈ ਪੈਦਾਵਾਰ ਹੀ ਨਹੀਂ ਹੋਈ ਫੇਰ ਜੇ ਇੱਥੇ ਪੈਦਾਵਾਰ ਨਾ ਹੋਈ ਤਾਂ ਫੇਰ ਤਾਂ ਕਾਲ ਪੈ ਜਾਊਗਾ ਸਾਰੀ ਦੁਨੀਆ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਇਹਦੇ ਵਿੱਚ ਅੜੀ ਕਿਉਂ ਕਰ ਰਹੇ ਹੈ ਇਹ ਭਾਜਪੀ ਤੇ ਅਰਸ਼ਸ ਵਾਲੇ ਗੱਲ ਇਹ ਹੈ ਕਿ ਇਹ ਪਾਰਟੀ ਹੈ ਜੀ ਹੈ ਦੁਕਾਨਦਾਰਾਂ ਦੀ ਜਮਾਖੋਰਾਂ ਦੀ ਤੇ ਬਲੈਕੀਆਂ ਦੀ ਤੇ ਇਹਨਾਂ ਨੂੰ ਇਹ ਜ਼ਿੰਮੇਵਾਰੀ ਦੇ ਬਾਰੇ ਇਲਮ ਹੈ ਨਹੀਂਗਾ ਇਹਨਾਂ ਨੂੰ ਤਾਂ ਤੁਸੀਂ ਜਾ ਕੇ ਪੁੱਛ ਲਓ ਕਿ ਕਣਕ ਕਿੱਥੇ ਉਗਦੀ ਹੈ ਇਹਨਾਂ ਨੂੰ ਨਹੀਂ ਪਤਾ ਬੂਟੇ ਤੇ ਉਗਦੀ ਹੈ ਕਿ ਦਰਖਤਾਂ ਤੇ ਲੱਗਦੀ ਹੈ ਇਹੋ ਜਿਹੇ ਬੰਦੇ ਹੈਗੇ ਆ ਜਿਹੜੇ ਅੱਜ ਇੰਨੇ ਦਿਨਾਂ ਮੀਟਿੰਗ ਕਰਦੇ ਆ ਹੁਣ ਗੋਇਲ ਨੂੰ ਕੀ ਪਤਾ ਕਿੱਥੇ ਕੌਣਕ ਲੱਗਦੀ ਹੈ ਹੈਨਾ ਸੋ ਸੋ ਇਹ ਇਹ ਬਹੁਤ ਜ਼ਰੂਰੀ ਹੈ ਕਿ ਕੱਲ ਅਸੀਂ ਮਿਲ ਕੇ ਵੀ ਆਏ ਆ ਜਿਹੜੇ ਫਟੜ ਹੋਏ ਐ ਤੇ ਇੱਕ ਪੀਜੀਆਈ ਦੇ ਵਿੱਚ ਦਾਖਲ ਹੋਇਆ ਤੇ ਉਹਨਾਂ ਦਾ ਸਰੀਰ ਭਰਿਆ ਪਿਆ ਸਰਲਿਆਂ ਦੇ ਨਾਲ ਇਹ ਜਿਵੇਂ ਸਮਾਲ ਪੋਕਸ ਦੇ ਦਾਗ ਹੁੰਦੇ ਐ ਉਏ ਉੱਪਰ ਤੇ ਕਈਆਂ ਦੀਆਂ ਬਾਹਾਂ ਟੁੱਟੀਆਂ ਪਈਆਂ ਇੱਕ ਦੀ ਅੱਖ ਤੋਂ ਨજર ਨਹੀਂ ਆ ਰਹੀ ਉਹ ਵੀ ਮੈਂ ਕਹਿ ਕੇ ਆਇਆ ਇਹਦਾ ਪਤਾ ਲਾਓ ਤੇ ਇੱਕ ਦੇ ਸਿਰ ਦੇ ਵਿੱਚ ਚੋਟ ਲੱਗੀ ਹੈ ਉਹਨੂੰ ਪੀਜੀਪੀ ਭੇਜ ਦਿੱਤਾ ਗਿਆ ਇਹਦਾ ਪੰਜਾਬ ਸਰਕਾਰ ਨੂੰ ਹਰਿਆਣੇ ਦੇ ਜਿਹੜਾ ਹੋਮ ਮਿਨਿਸਟਰ ਹੈ ਵਿਜ ਜਿਹੜਾ ਸਾਰਾ ਕੁਝ ਕਰਾ ਰਿਹਾ ਤੇ ਸੈਂਟਰ ਦਾ ਇਹ ਤਾਂ ਕਤਲ ਦਾ ਕੇਸ ਦਰਜ ਕਰਨਾ ਪਊਗਾ ਇਹ ਤੇ ਜਿਹੜੀ ਇਹ ਪੰਜਾਬ ਦੇ ਵਿੱਚ ਗੋਲਾਬਾਰੀ ਕੀਤੀ ਹੈ ਇਹਦਾ ਵੀ ਪਰਚਾ ਕਰਨ ਇਹ ਹਰਿਆਣਾ ਪੰਜਾਬ ਦੇ ਵਿੱਚ ਕਿਵੇਂ ਗੋਲਾਬਾਰੀ ਕਰ ਸਕਦਾ ਜਾਂ ਥਰੂ ਗੈਸ ਸਟ ਸਦਾ ਹੈਗਾ ਇਹ ਸਾਰੀਆਂ ਚੀਜ਼ਾਂ ਕਾਨੂੰਨੀ ਹੈਗੀਆਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ ਕਰਨੀਆਂ ਪੈਣੀਆਂ ਪਰ ਜੇ ਅਕਲ ਤੇ ਅੰਬਰਸਰ ਦੀ ਸਰਕਾਰ ਹੁੰਦੀ ਇਹ ਰੌੜਾ ਪੈ ਨਹੀਂ ਸੀਗਾ ਕਿਸਾਨਾਂ ਨੂੰ ਬਿਲਕੁਲ ਦਿੱਲੀ ਤੱਕ ਅਸੀਂ ਪਹੁੰਚਾ ਦੇਣਾ ਹੈ ਸਰ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਬਿਲਕੁਲ ਨਕਮੀ ਹੈ ਹਰ ਤੱਕ ਕਿਸ ਮੈਟਰ ਦੇ ਵਿੱਚ ਨਹੀਂ ਅਜੇ ਕੋਈ ਐਕਸ਼ਨ ਨਹੀਂ ਲਿਆ ਤੇ ਇਹ ਕਿਸਾਨਾਂ ਨੂੰ ਚਾਹੀਦਾ ਕਿ ਜੇ ਤੁਸੀਂ ਦਿੱਲੀ ਪਹੁੰਚਣਾ ਤਾਂ ਰੇਲ ਗੱਡੀਆਂ ਤੇ ਜਾਓ ਤੇ ਆਪਣਾ ਮੋਰਚਾ ਪੂਰਾ ਕਰਕੇ ਆਓ ਜੇ ਇੱਥੇ ਬੰਦ ਲੱਗੇ ਬੰਦ ਨੂੰ ਵੀ ਤੋੜੋ ਪਰ ਜਿਹੜੇ ਜਾ ਸਕਦੇ ਆ ਗੱਡੀਆਂ ਦੇ ਉੱਤੇ ਜਾਣ ਪਰ ਫਿਰ ਤਾਂ ਵੀ ਜੇ ਮਜਬੂਰ ਹੋ ਗਿਆ ਫਿਰ 2-3 ਦਿਨ ਲਗਾਤਾਰ ਗੱਡੀਆਂ ਨੂੰ ਵੀ ਰੋਕ ਦੋ ਸਰ ਤੁਸੀਂ ਐਨਪੀ ਹੋਂ ਦੇ ਨਾਤੇ ਕੋਈ ਆਪਣੇ ਜੇਬਲ ਤਹ ਤੱਕ ਕਿਸਾਨਾਂ ਸੰਬੰਧੀ ਕਿਸੇ ਵੀ ਅਗੂ ਨਾਲ ਗੱਲ ਕਰੀ ਹੋਵੇ ਸਰ ਮੇਰੀ ਗੱਲ ਤਾਂ ਇਹ ਪਬਲਿਕ ਦੇ ਨਾਲ ਹੀ ਹੁੰਦੀ ਹੈ ਮੇਰੀ ਇਹ ਉਹ ਤਾਂ ਸਾਰੇ ਸ਼ੰਭੂ ਹੈਗੇ ਆ ਲੀਡਰ ਤਾਂ ਸਾਰੇ ਉੱਥੇ ਹੈਗੇ ਆ ਹਾਂ ਕੱਲ ਮੈਂ ਬਿਆਨ ਦਿੱਤਾ ਸੀ ਸਾਰੇ ਲੀਡਰਾਂ ਨੂੰ ਆਉਣਾ ਚਾਹੀਦਾ ਹੈ ਅੱਜ ਬਹੁਤ ਅੱਛਾ ਕੀਤਾ ਸਾਡੇ ਸੰਗਰੂਪ ਦੇ ਜੁੜੇ ਲੀਡਰ ਹੈਗੇ ਆ ਉਹ ਗ੍ਰਾਹਕ ਸਾਹਿਬ ਉਹ ਵੀ ਬਾਹਰ ਨਿਕਲੇ ਆਏ ਬਹੁਤ ਵਧੀਆ ਗੱਲ ਹੈ ਬਾਕੀ ਤੇ ਵੀ ਜਿਹੜੇ ਲੀਡਰ ਅਜੇ ਨਹੀਂ ਸ਼ਾਮਲ ਹੋ ਰਹੇ ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ ਇਹ ਕਿਸੇ ਦਾ ਨਹੀਂ ਹੈ ਇਹ ਸਾਰੇ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦਾ ਮੋਰਚਾ ਹੈਗਾ ਆਮ ਨੂੰ ਪਤਾ ਮੈਂ ਗਿਆ ਸੀਗਾ ਜਿਹੜੇ ਕਿਸਾਨ ਦੀ ਮੌਤ ਹੋਈ ਹੈ ਤੇ ਉਹ ਜਥੇਦਾਰ ਹੈਗਾ ਪਟੇ ਪਟੇੜੀ ਪਟੇੜੀ ਦਾ ਪਟੇੜੀ ਦਾ ਜੀ ਪਟੇੜੀ ਪਟੇੜੀ ਜਿਹੜੀ ਜਥੇਦਾਰ ਉਹ ਗਿਆਨ ਸਿੰਘ ਨੇ ਜਿਹੜੇ ਸਾਨੂੰ ਉਥੇ ਮਿਲੇ ਸੀ ਜਿਨ੍ਹਾਂ ਨੇ ਅੱਗੇ ਦੱਸਿਆ ਤਾ ਜਿਹੜੇ ਜਿਹੜੇ ਇਹ ਜਿੱਥੇ ਉਹਨਾਂ ਦੀ ਬਾਡੀ ਪਈ ਸੀਗੀ ਇਹ ਉਥੇ ਮੈਨੂੰ ਮੋਰਚਰੀ ਚ ਇਹ ਪਟੜੀ ਜਥੇਦਾਰ ਨੇ ਜਾਣ ਨਹੀਂ ਦਿੱਤਾ ਹੈਗਾ ਜੋਗਾ ਸਿੰਘ ਪਟੜੀ ਜੋਗਾ ਸਿੰਘ ਪਟੜੀ ਤੇ ਮੈਂ ਤਾਂ ਸਿਰਫ ਦਰਸ਼ਨ ਕਰਕੇ ਆਉਣੇ ਸੀਗੇ ਤੇ ਆਪਣੇ ਜੁੱਤੇ ਲਾ ਕੇ ਅਰਦਾਸ ਕਰਨੇ ਸੀ ਤੇ ਇੱਕ ਚਾਦਰ ਪਾਉਣੀ ਸੀ ਜੀ ਉਹਨਾਂ ਦੇ ਉੱਤੇ ਇਹ ਵੀ ਨਹੀਂ ਕਰਨ ਦਿੱਤਾ ਇਹ ਤਾਂ ਮੈਨੂੰ ਨਹੀਂ ਸਮਝ ਆਈ ਇਹਨਾਂ ਦਾ ਪਟੜੀ ਸਾਹਿਬ ਦਾ ਕੀ ਇਹ ਆਈਡੀਆ ਸੀ ਕਿ ਜਿਹੜੇ ਬੰਦੇ ਤੁਹਾਡੇ ਨਾਲ ਦੁੱਖ ਵੰਡਣ ਦੇ ਲਈ ਆਉਂਦੇ ਹੋ ਤੇ ਤੁਸੀਂ ਉੱਥੇ ਕੰਧ ਬਣ ਕੇ ਖੜ ਜਾਂਦੇ ਹਾਂ ਕਿ ਸਾਡਾ ਹੱਕ ਨਹੀਂ ਅਸੀਂ ਜ਼ਿੰਮੇਵਾਰ ਨਹੀਂ ਹੈ ਕਿ ਅਸੀਂ ਵੀ ਤਾਂ ਜ਼ਿੰਮੇਵਾਰ ਹੈ ਖੇਤ ਮਜ਼ਦੂਰ ਹੈ ਤੇ ਸਾਨੂੰ ਵੀ ਦਰਦ ਹੈ ਤੇ ਅਸੀਂ ਇਹ ਅਰਦਾਸ ਕਰਨੇ ਚਾਹੁੰਦੇ ਸੀਗੇ ਤੇ ਫਿਰ ਉਹਨਾਂ ਦੇ ਉੱਤੇ ਚਾਦਰ ਵੀ ਪਾਉਣਾ ਚਾਹੁੰਦੇ ਸੀ ਜਿਹੜੀ ਰਸਮ ਹੈ ਕਿ ਅਸੀਂ ਸਿੱਖਾਂ ਦੀ ਪਰ ਉਹ ਉਹਨਾਂ ਨੇ ਕਿਹਾ ਕਿ ਨਹੀਂ ਤੁਸੀਂ ਅੰਦਰ ਨਹੀਂ ਜਾ ਸਕਦੇ ਅਸੀਂ ਫਿਰ ਰੋਣਾ ਨਹੀਂ ਪਾਇਆ ਨਾ ਕੋਈ ਇਹ ਬਹਿਸ ਕੀਤੀ ਅਸੀਂ ਚੁੱਪ ਕਰਕੇ ਵਾਪਸ ਆ ਗਏ ਮਾਨ ਸਾਹਿਬ ਪਿਛਲੀ ਵਾਰ ਅੰਦੋਲਨ ਦੇ ਦਿਨਾਂ ਵਿੱਚ ਦੀਪ ਸਿੱਧੂ ਨੌਜਵਾਨੀ ਨੂੰ ਲਾਮਬੰਦ ਕਰ ਰਹੀ ਸੀ ਪਰ ਹੁਣ ਦੀਪ ਸਿੱਧੂ ਆਪਣੇ ਵਿੱਚ ਨਹੀਂ ਉਹਨਾਂ ਦੀ ਕਿੰਨੀ ਕੁ ਘਾਟ ਮਹਿਸੂਸ ਹੋ ਰਹੀ ਹੈ ਤੁਹਾਨੂੰ ਇਹ ਬਹੁਤ ਘਾਟ ਹੈ ਜੀ ਹੁਣ ਦੀਪ ਸਿੱਧੂ ਤੇ ਜਿਹੜਾ ਪਿੰਡ ਇਹ ਬਾਰਡਰ ਦੇ ਉੱਤੇ ਉਹਨਾਂ ਨੇ ਝੰਡਾ ਚੜਾਤਾ ਸੀਗਾ ਲਾਲ ਕਿਲੇ ਦੇ ਉੱਤੇ ਬਹੁਤ ਵੱਡੀ ਬਹਾਦਰੀ ਕੀਤੀ ਸੀਗੀ ਇਹ ਤੇ ਜੋ ਸੰਗਵਾ ਜੋ ਯੋਗਰਾਜ ਸਿੰਘ ਵहां ਪਿੰਡ ਪਿੰਡ ਵਾਂ ਦਾ ਸੀਗਾ ਤੇ ਆਪਣੇ ਭਾਈ ਦੀਪ ਸਿੰਘ ਇਹ ਚੜ ਗਏ ਸੀਗੇ ਉੱਤੇ ਜੀ ਬਹੁਤ ਸਿੱਖਾਂ ਦਾ ਤੇ ਇਹ ਤਾਂ ਦੁਨੀਆ ਦੇ ਵਿੱਚ ਪਤਾ ਲੱਗਣਾ ਚਾਹੀਦਾ ਕਿ ਇਹ ਕਿੰਨਾ ਇਹ ਜਬਰ ਹੋ ਰਿਹਾ ਹੈਗਾ ਦੱਸਦੀ ਕਿ ਇਸ ਤੋਂ ਪਹਿਲਾਂ ਵੀ ਕਿਸਾਨਾਂ ਨੇ ਕਿਸਾਨ ਅੰਦੋਲਨ ਕੀਤਾ ਤਾਂ ਤਿੰਨ ਖੇਤੀ ਕਾਨੂੰਨ ਵਾਪਸ ਕਰਵਾ ਕੇ ਘਰ ਵਾਪਸੀ ਕੀਤੀ ਤੇ ਕਈ ਮੰਗਾਂ ਰਹਿ ਗਈਆਂ ਸਨ ਜਿਦੇ ਵਿੱਚ ਖਾਸ ਤੌਰ ਦੇ ਉਤੇ ਐਮਐਸਪੀ ਦੀ ਮੰਗ ਸੀ ਤੇ ਹੁਣ ਵੀ ਕਿਸਾਨ ਐਮਐਸਪੀ ਦੀ ਮੰਗ ਨੂੰ ਲੈ ਕੇ ਹੀ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਦਾ ਕੀ ਹੱਲ ਨਿਕਲਦਾ ਹੈ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂ ਗੱਲ ਕਰਾਂਗੇ ਸਿਆਸੀ ਹਵਾ ਦੀ ਕੋਣ ਕੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਪਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਰ ਵੀ ਹਰ ਪਹਿਲੂ ਤੇ ਰੋਸ ਚਰਚੇ ਭੁੱਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਮਨੁੱਖਾਂ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਗਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਾਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕ ਕੁਲਰਾਜ ਹੁੰਦਾਵਾ ਤੇ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ